ਤੁਸੀਂ ਜੁੜੇ ਹੋ khabarnama ਦੇ ਨਾਲ, ਜਗਤਾਰ ਸਿੰਘ ਸਭ ਦਾ ਸਵਾਗਤ ਕਰਦਾ ਹੈ। ਪੰਜਾਬ ਦੇ ਵਿੱਚ ਅਕਸਰ ਹੀ ਸੜਕੀ ਹਾਦਸੇ ਹੋਣ ਦੀਆਂ ਖਬਰਾਂ ਸਾਹਮਣੇ ਆਉਂਦੀਆਂ ਰਹਿੰਦੀਆਂ ਨੇ। ਇੱਕ ਅਜਿਹੇ ਵਿੱਚ ਅਨੋਖਾ ਸੜਕੀ ਹਾਦਸਾ ਵਾਪਰਿਆ ਹੈ, ਜੋ ਕਿ ਫਰੀਦਕੋਟ ਦੇ ਤਲਵੰਡੀ ਰੋਡ ਉੱਪਰ ਬਣ ਰਹੇ ਨਵੇਂ ਪੁਲ ਦੇ ਉੱਪਰ ਹੋਇਆ ਹੈ। ਦੱਸਿਆ ਜਾ ਰਿਹਾ ਹੈ ਕਿ ਰਾਤ ਦੇ ਸਮੇਂ ਇੱਕ ਕਾਰ ਫਰੀਦਕੋਟ ਤੋਂ ਤਲਵੰਡੀ ਰੋਡ ਵਾਲੇ ਪਾਸੇ ਨੂੰ ਜਾ ਰਹੀ ਸੀ, ਤਾਂ ਉੱਥੇ ਜਦ ਪੁਲ ਦਾ ਕੰਮ ਚੱਲ ਰਿਹਾ ਸੀ, ਉੱਥੇ ਪੂਰੀ ਤਰ੍ਹਾਂ ਬੈਰੀਕੇਡ ਨਾ ਹੋਣ ਕਾਰਨ ਅੱਗੇ ਜਾ ਕੇ ਉਹ ਪੁਲ ਦੇ ਵਿੱਚ ਟਕਰਾ ਗਈ। ਹਾਲਾਂਕਿ ਇਸ ਵਿੱਚ ਕੋਈ ਜਾਨੀ ਨੁਕਸਾਨ ਨਹੀਂ ਹੋਇਆ, ਪਰ ਗੱਡੀ ਦਾ ਕਾਫੀ ਨੁਕਸਾਨ ਹੋਇਆ, ਜਿਸ ਤੋਂ ਬਾਅਦ ਮੌਕੇ ਤੇ ਫਰੀਦਕੋਟ ਪੁਲਿਸ ਵੱਲੋਂ ਪਹੁੰਚਿਆ ਗਿਆ। ਇਸ ਸੰਬੰਧ ਦੇ ਵਿੱਚ ਗੱਲਬਾਤ ਕਰਦਿਆਂ ਹੋਇਆਂ ਜਾਂਚ ਅਧਿਕਾਰੀ ਤਰਸੇਮ ਚੰਦ ਨੇ ਕਿਹਾ ਕਿ ਉਹਨਾਂ ਨੂੰ ਇਤਲਾਹ ਮਿਲੀ ਸੀ ਕਿ ਇਸ ਤਰ੍ਹਾਂ ਪੁਲ ਦੇ ਨਜ਼ਦੀਕ ਇੱਕ ਹਾਦਸਾ ਹੋਇਆ ਹੈ। ਉਹਨਾਂ ਵੱਲੋਂ ਮੌਕੇ ਤੇ ਪਹੁੰਚ ਕੇ ਜਾਇਜ਼ਾ ਕੀਤਾ ਜਾ ਰਿਹਾ ਹੈ ਵੀ ਕਿੰਨਾ ਕਾਰਨਾਂ ਕਰਕੇ ਇਹ ਹਾਦਸਾ ਹੋਇਆ ਹੈ ਅਤੇ ਇਹ ਕਿਸ ਦੀ ਗੱਡੀ ਹੈ। ਇਹ ਸਾਰਾ ਜਾਂਚ ਤੋਂ ਬਾਅਦ ਹੀ ਪਤਾ ਲੱਗ ਸਕੇਗਾ। ਦੇਖਣਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਜਿੱਥੇ ਰਾਤ ਦੇ ਸਮੇਂ ਧੁੰਦ ਵੀ ਹੁੰਦੀ ਹੈ ਅਤੇ ਦੂਜੇ ਪਾਸੇ ਪੁਲ ਦੇ ਨਜ਼ਦੀਕ ਖਾਸ ਕੋਈ ਬੈਰੀਕੇਡ ਨਹੀਂ ਕੀਤੀ, ਕਿਉਂਕਿ ਲੋਕਾਂ ਦੀ ਕਾਫੀ ਆਵਾਜਾਈ ਹੈ, ਅਜਿਹਾ ਹਾਦਸਾ ਹੋਇਆ ਹੈ। ਇਹਦੇ ਬਾਰੇ ਪ੍ਰਸ਼ਾਸਨ ਨੂੰ ਅਤੇ ਪੁਲ ਤੇ ਕੰਮ ਕਰ ਰਹੇ ਠੇਕੇਦਾਰਾਂ ਨੂੰ ਇਹਦੇ ਬਾਰੇ ਸੋਚਣਾ ਪਵੇਗਾ, ਤਾਂ ਜੋ ਅਜਿਹਾ ਹੋਰ ਹਾਦਸਾ ਨਾ ਵਾਪਰੇ, ਕਿਉਂਕਿ ਆਉਣ ਵਾਲੇ ਦਿਨਾਂ ਦੇ ਵਿੱਚ ਧੁੰਦ ਦੇ ਵਿੱਚ ਕਾਫੀ ਇਜ਼ਾਫਾ ਹੋਣ ਵਾਲਾ ਹੈ। ਤੁਸੀਂ ਵੇਖੋ ਇਹ ਮੌਕੇ ਦੀਆਂ ਤਸਵੀਰਾਂ ਅਤੇ ਕੀ ਕਿਹਾ ਜਾਂਚ ਅਧਿਕਾਰੀ ਨੇ।
ਇਹ ਤੁਸੀਂ ਦੇਖ ਹੀ ਰਹੇ ਹੋ ਜੀ, ਆਹ ਜਿਹੜੀ ਇਹ ਕਾਰ ਹੈ, ਇਹ ਜਿਹੜਾ ਤਲਵੰਡੀ ਰੋਡ ਵੱਜਦਾ, ਉੱਥੇ ਨਵਾਂ ਪੁਲ ਬਣ ਰਿਹਾ, ਉਹਦੇ ਵਿੱਚ ਕਾਰ ਲੱਗੀ ਹੋਈ ਹੈ। ਜਿਹੜਾ ਪੁਲ ਦੀ ਕੰਸਟਰਕਸ਼ਨ ਚੱਲ ਰਹੀ ਹੈ, ਬਰਾਬਰ ਬਣਦੀ ਹੈ, ਉਹਦੇ ਵਿੱਚ ਲੱਗਿਆ। ਇਹ ਕੁਝ ਟਾਈਮ ਪਹਿਲਾਂ ਸਾਨੂੰ ਇਹਦੀ ਘਟਨਾ ਬਾਰੇ ਪਤਾ ਲੱਗਿਆ। ਜਦੋਂ ਇੱਥੇ ਆ ਕੇ ਦੇਖਿਆ ਤੇ ਇਹਦਾ ਕੋਈ ਮਾਲਕ ਇੱਥੇ ਖੜਾ ਨਹੀਂ ਹੈ। ਕਾਰ ਬੁਰੀ ਤਰ੍ਹਾਂ ਵੱਜੀ ਪਈ ਹੈ ਇਹਦੇ ਵਿੱਚ, ਤੇ ਅਸੀਂ ਤਲਾਸ਼ ਕਰ ਰਹੇ ਹਾਂ। ਬਸ ਸਿਰਫ ਇਹਦਾ ਇੱਕ ਸ਼ੀਸ਼ੇ ਦੇ ਉੱਪਰ ਨੰਬਰ ਸਾਨੂੰ ਮਿਲਿਆ। ਇਹਦੇ ਨਾ ਪਿਛਲੇ ਪਾਸੇ ਵੀ ਕੋਈ ਨੰਬਰ ਪਲੇਟ ਨਹੀਂ ਹੈ, ਅਗਲੇ ਪਾਸੇ ਵੀ ਨੰਬਰ ਪਲੇਟ ਨਹੀਂ ਹੈ। ਜਿਹੜਾ ਸ਼ੀਸ਼ਾ ਜਿਹੜਾ ਸਾਹਮਣੇ ਲੱਗਿਆ, ਉਹਦੇ ਉੱਪਰ ਇਹਦਾ ਨੰਬਰ ਲਿਖਿਆ ਹੈ HR 26 AU 0447। ਇਹ ਨੰਬਰ ਹੁਣ ਇਹ ਤੋਂ ਟ੍ਰੇਸਿੰਗ ਲਾਉਂਗੇ ਵੀ ਇਹਦੇ ਮਾਲਕ ਕਿਹੜੇ ਆ ਤੇ ਘਟਨਾ ਬਾਰੇ ਸਾਨੂੰ ਦੱਸਣਗੇ। ਵੈਸੇ ਕੋਈ ਇੰਜਰਡ ਨਹੀਂ ਹੈਗਾ, ਨਾ ਹੀ ਇਹਦੇ ਵਿੱਚ ਕੋਈ ਮਤਲਬ ਬੰਦਾ ਪਿਆ।
ਕੀ ਲੱਗਦਾ, ਕੀ ਕਾਰਨ ਹੋ ਸਕਦਾ ਜਿਸ ਤਰ੍ਹਾਂ ਗੱਡੀ ਜੰਪ ਕਰਕੇ ਆਈ?
ਰਾਤ ਧੁੰਦ ਕਾਫੀ ਸੀ ਤੇ ਹੁਣ ਪਤਾ ਨਹੀਂ ਇਹਨਾਂ ਨੇ ਕੋਈ ਕਿਹੜੇ ਤਰੀਕੇ ਨਾਲ, ਇਹ ਗੱਡੀ ਬਾਹਰ ਦੀ ਹੈ, ਉਹਨਾਂ ਨੂੰ ਰੋਡ ਤੋਂ ਸਿੱਧੇ ਆਏ ਆ, ਉਹਨਾਂ ਨੂੰ ਇਸ ਬਾਰੇ ਨੌਲੇਜ ਨਹੀਂ ਹੈ। ਥੋੜੀ ਧੁੰਦ ਕਾਰਨ ਵੀ ਉਹਨਾਂ ਨੂੰ ਨਹੀਂ ਦਿਖਿਆ ਹੋਣਾ।